ਤਾਇਆ ਜੀ, ਕੋਈ ਕਹਾਣੀ ਸੁਣਾ ਦਿਓ।
ਕਹਾਣੀ ਸੁਣਾਈਏ?
ਹਾਂ।
ਹਾਂ, ਕੋਈ
ਮਨ ਲਾ ਕੇ ਸੁਣੋਗੇ ਕਹਾਣੀ?
ਹਾਂਜੀ ਹਾਂਜੀ।
ਜਮਾ ਜਮਾ ਜਮਾ।
ਲੈ ਕਹਾਣੀ ਸੁਣ ਲੈ।
ਜਿਹੜੀ ਤੁਸੀਂ ਕਹਿੰਦੇ ਸੀ।
ਹਾਂ, ਉਹ ਪੰਡਤ ਵਾਲੀ ਕਹਾਣੀ ਸੁਣਾ।
ਪੰਡਤ ਵਾਲੀ ਸੁਣਾਈਏ?
ਪੰਡਤ ਵਾਲੀ, ਸਾਗ ਵਾਲੀ, ਸਾਗ ਵਾਲੀ, ਹਾਂ।
ਹਾਂਜੀ ਹਾਂਜੀ। ਸਾਗ ਵਾਲੀ ਸੁਣਾ ਦਿਓ।
ਸਾਗ ਵਾਲੀ ਸੁਣਾ ਦਿੰਦੇ ਆ ਫਿਰ।
ਸਾਗ ਵਾਲੀ ਸੁਣਾ ਦੇ।
ਹਾਂਜੀ, ਸੁਣਾ ਦਿਓ ਜੀ।
ਪੰਡਤ ਸੀ ਇੱਕ,
ਹੂੰ।
ਹਾਂਜੀ।
ਉਹਨੇ ਆਖਿਆ ਵੀ ਆਪਾਂ ਸਾਗ ਲਿਆਈਏ।
ਠੀਕ ਹੈ ਜੀ।
ਸਾਗ ਲੈਣ ਚਲਾ ਗਿਆ।
ਜੀ।
ਅੱਛਾ।
ਜਦੋਂ ਸਾਗ ਲੈਣ ਚਲਾ ਗਿਆ, ਅੱਗੇ ਲੜਕੀ ਰਾਖੀ ਬੈਠੀ ਹੈ।
ਹਾਂਜੀ।
ਅੱਛਾ।
ਸਾਗ ਪੰਡਤ ਨੇ ਤੋੜ ਲਿਆ, ਇੰਨੇ ਲੜਕੀ ਨੂੰ ਪਤਾ ਲੱਗ ਗਿਆ।
ਹਾਂਜੀ।
ਲੜਕੀ ਕਹਿੰਦੀ, ਕੀ ਕਰਦਾ ਦਾਦਾ?
ਹੂੰ।
ਉਹ ਕਹਿੰਦਾ, ਭਾਈ ਸਾਗ ਤੋੜਿਆ ਹੈ, ਸਾਗ ਕਰਾਂਗੇ ਅੱਜ।
ਹਾਂਜੀ ਹਾਂਜੀ।
ਉਹ ਕਹਿੰਦੀ, ਮੈਨੂੰ ਨਹੀਂ ਪਤਾ, ਇੱਥੇ ਹੀ ਰੱਖ ਦੇ ਸਾਗ।
ਹਾਂਜੀ।
ਅੱਛਾ।
ਮ, ਪੰਡਤ ਨੇ ਗੁੱਸੇ 'ਚ ਆ ਕੇ ਉੱਥੇ ਹੀ ਰੱਖਤਾ ਸਾਗ।
ਸਾਗ ਧਰਤਾ ਸਾਗ, ਠੀਕ ਆ।
ਅੱਛਾ ਜੀ।
ਮਨ 'ਚ ਰੱਖੀ ਗੱਲ।
ਹੂੰ।
ਇੰਨੇ ਨੂੰ ਕੁੜੀ ਨੌਜਵਾਨ ਹੋ ਗਈ।
ਹੂੰ।
ਉਹਨੇ ਮਨ 'ਚ ਰੱਖੀ ਨਾ ਗੱਲ।
ਹੂੰ।
ਰਿਸ਼ਤਾ ਹੋ ਗਿਆ, ਸਾਰਾ ਕੁਝ ਹੋ ਗਿਆ। ਜਦੋਂ ਆਇਆ ਸਮਾਂ ਫੇਰਿਆਂ ਦਾ,
ਹੂੰ। ਫੇਰਿਆਂ ਦਾ।
ਲੜਕੀ ਬਹਾ ਲਈ ਉੱਥੇ ਫੇਰਿਆਂ ਤੇ।
ਹੂੰ। ਯਾਦ ਆ ਗਈ ਸਾਗ ਵਾਲੀ ਗੱਲ।
ਜਾ ਅ, ਜ- ਯਾਦ ਆ ਗਈ ਗੱਲ ਉਹ ਸਾਗ ਵਾਲੀ, ਭੁੱਲੀ ਨਹੀਂ।
ਸਾਗ ਵਾਲੀ ਗੱਲ ਯਾਦ ਭੁੱਲੀ।
ਦੋ ਤਿੰਨ ਕੱਪੜੇ ਦਬਾਤੇ ਉੱਤੇ।
ਆਹ।
ਦੁਪਹਿਰੇ ਦਾ ਟਾਈਮ, ਜੇਠ ਹਾੜ ਦੇ ਦਿਨ,
ਗਰਮੀ ਦੇ ਦਿਨ, ਓਹੋ।
ਲੜਕੀ ਨੂੰ ਤਾਂ ਸਾਹ ਨਾ ਆਵੇ।
ਸਾਹ ਨਾ ਆਵੇ, ਗਰਮੀ ਬਹੁਤ ਪੈਂਦੀ।
ਉਹ ਪੰਡਤ ਨੇ ਜਿਹੜਾ ਕੁ- ਮੰਤਰ ਜੰਤਰ ਕਰਨਾ ਸੀ ਕਰੀ ਗਿਆ, ਕਰੀ ਗਿਆ। ਕਹਿੰਦਾ ਲੜਕੀ ਨੂੰ, ਕਹਿੰਦਾ ਲੜ ਬੇਟਾ ਹੱਥ ਬਾਹਰ ਕੱਢ।
ਹੂੰ।
ਲੜਕੀ ਨੇ ਜਦੋਂ ਹੱਥ ਬਾਹਰ ਕੱਢਿਆ ਨਾ, ਉਹਨੇ ਤਾਂ ਤੱਤੀ ਤੱਤੀ ਐਡੀ ਵੱਡੀ ਅੰਗਿਆਰੀ ਧਰਤੀ, ਹੱਥ ਮੱਚ ਗਿਆ ਲੜਕੀ ਦਾ ਫੂਕ।
ਅੱਛਾ। ਓਹੋ। ਅੱਛਾ।
ਅੱਛਾ।
ਜਦੋਂ ਹੱਥ ਮੱਚ ਗਿਆ, ਕਹਿੰਦਾ ਲੜਕੀ ਕਹਿੰਦੀ, ਹਾਈ।
ਆਹ।
ਪੰਡਤ ਕਹਿੰਦਾ, ਸਾਗ ਵਾਲੀ ਲੜਕ ਅ, ਸਾਗ ਵਾਲੀ ਰੜਕ ਗਈ।
ਹਾਂ। ਉਹ ਤੇਰੀ ਕਹਿੰਦਾ।
ਕਹਿੰਦਾ ਉਹਦੇ ਸਾਗ ਨਹੀਂ ਦਿੱਤਾ, ਆਹ ਸਾਗ ਵਾਲੀ ਰੜਕ ਅੱਜ ਗਈ ਹੈ।
ਅੱਛਾ ਅੱਛਾ, ਸਾਗ ਨਹੀਂ ਦਿੱਤਾ, ਅੱਜ ਗਈ ਹੈ, ਅੱਜ ਗਈ।
ਸਾਗ ਵਾਲੀ ਰੜਕ ਅੱਜ ਕੱਢੀ ਹੈ।
ਹਾਂ ਹਾਂ ਹਾਂ, ਲਾ ਠੀਕ ਹੈ,
ਆਈਆਂ ਜਿਹੀਆਂ ਕਹਾਣੀਆਂ ਨੇ ਭਾਈ ਸਾਡੇ ਕੋਲ ਤਾਂ ਕਮਲੀਆਂ ਦਮਲੀਆਂ।
ਨਾ, ਬਹੁਤ ਵਧੀਆ ਜੀ।
ਵਧੀਆ ਵਧੀਆ ਨੇ, ਵਧੀਆ ਵਧੀਆ।
ਹੁਣ ਭਾਈ ਤੁਸੀਂ ਸੁਣਾ ਦਿਓ।
ਹੂੰ।